ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਿਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਇਤਿਹਾਸਕਾਰ ਇਹ ਪ੍ਰਚਾਰ ਕਰਦੇ ਆ ਕਿ ਕਲਗੀਧਰ ਪਾਤਸ਼ਾਹ ਜੀ ਨੇ ਦੁਰਗਾ ਦੀ ਪੂਜਾ ਕੀਤੀ ਜਾਂ ਦੁਰਗਾ ਮਾਤਾ ਨੂੰ ਪ੍ਰਗਟ ਕਰਕੇ ਜਾਂ ਚੰਡੀ ਪ੍ਰਗਟ ਕਰਕੇ ਉਹਦੇ ਕੋਲੋਂ ਤਾਕਤ ਲਈ ਹੈ। ਕੀ ਇਹ ਦੇਵੀ ਪ੍ਰਗਟ ਹੋਈ ਸੀਗੀ? ਇਹ ਦੂਜੇ ਪ੍ਰਚਾਰਕ ਇਸ ਤਰ੍ਹਾਂ ਵਿਰੋਧ ਵਿੱਚ ਕਹਿ ਦਿੰਦੇ ਆ ਕਿ ਇਸ ਤਰ੍ਹਾਂ ਕੁਝ ਨਹੀਂ ਹੋਇਆ, ਪਰ ਆਪਾਂ ਹੁਣ ਵੇਖਣਾ ਇਹਦਾ ਸੱਚ ਕੀ ਆ, ਇਹਦੀ ਅਸਲੀਅਤ ਕੀ ਆ। ਜਦੋਂ ਵੀ ਕੋਈ ਗੁਰਮੁਖ ਪਿਆਰਿਓ ਇਤਿਹਾਸ ਨੂੰ ਪੜ੍ਹੇਗਾ, ਉਹਨੂੰ ਗਿਆਨ ਆਵੇਗਾ, ਉਹਨੂੰ ਇਹਨਾਂ ਚੀਜ਼ਾਂ ਦਾ ਗਿਆਨ ਸਹਿਜੇ ਹੀ ਹੋ ਜਾਵੇਗਾ। ਉਹਨੂੰ ਕਹਿਣ ਦੀ ਜਾਂ ਸਮਝਾਉਣ ਦੀ ਫਿਰ ਲੋੜ ਨਹੀਂ, ਜਦੋਂ ਗੱਲ ਦਲੀਲ ਨਾਲ ਹੋਵੇਗੀ। ਆਪ ਜੀ ਇਹ ਸਾਰਾ ਇਤਿਹਾਸ ਪਹਿਲਾਂ ਸਰਵਣ ਕਰੋ, ਮੈਂ ਆਪ ਜੀ ਨੂੰ ਮੁੱਢ ਤੋਂ ਸਰਵਣ ਕਰਵਾਉਣਾ ਕੀ ਕੀ ਇੱਥੇ ਵਾਪਰਿਆ। ਦੇਖੋ ਜੀ, ਮਹਿਮੂਦ ਗਜ਼ਨਵੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਉਹਨੇ ਬਹੁਤ ਹਮਲੇ ਕੀਤੇ ਆ, ਬਹੁਤ ਇੱਥੇ ਆ ਕੇ ਲੁੱਟ ਮਚਾਈ ਆ। ਇੱਕ ਹਜ਼ਾਰ ਪੱਚੀ ਈਸਵੀ ਚ ਆਇਆ ਸੀਗਾ ਸੋਮਨਾਥ ਤੇ, ਉਹਨੇ ਮੰਦਿਰ ਤੇ ਹਮਲਾ ਕੀਤਾ। ਤੇ ਇਹ ਮੰਦਿਰ ਇਹੋ ਜਿਹਾ ਸੀਗਾ, ਇਹਦੇ ਵਿੱਚ ਮਾਤਾ ਦੁਰਗਾ ਦੀ ਬਹੁਤ ਸੋਹਣੀ ਮੂਰਤੀ, ਬਹੁਤ ਸੁੰਦਰ ਮੂਰਤੀ ਸੀਗੀ, ਬਗੈਰ ਕਿਸੇ ਸਹਾਰੇ ਤੋਂ ਉਹ ਲਮਕਦੀ ਸੀਗੀ। ਸਨਾਤਨ ਧਰਮ ਦੇ ਲੋਕ, ਵੈਦਿਕ ਧਰਮ ਦੇ ਲੋਕ ਉਹਦਾ ਸਤਿਕਾਰ ਕਰਦੇ ਸੀਗੇ। ਲੱਖਾਂ ਹੀ ਹਿੰਦੂ ਵੀਰ ਮਾਤਾ ਜੀ ਦੇ ਸਾਹਮਣੇ ਆਉਣਾ, ਅਰਦਾਸਾਂ ਕਰਨੀਆਂ ਤੇ ਮਾਤਾ ਦੁਰਗਾ ਜੀ ਤੋਂ ਉਹਨਾਂ ਨੂੰ ਬੜਾ ਕੁਝ ਪ੍ਰਾਪਤ ਹੁੰਦਾ ਸੀਗਾ। ਆਪਣੀ ਸ਼ਕਤੀ ਵਰਤਾ ਉਹਨਾਂ ਨੇ ਮਾਤਾ ਜੀ ਨੂੰ ਕਹਿਣਾ ਆ ਕੇ ਕਿ ਇੱਥੇ ਮਹਿਮੂਦ ਗਜ਼ਨਵੀ ਆਇਆ, ਸਾਨੂੰ ਮੁਸਲਮਾਨਾਂ ਦੇ ਹਮਲੇ ਤੋਂ ਬਚਾ। ਜਦੋਂ ਮਹਿਮੂਦ ਨੇ ਹਮਲਾ ਸ਼ੁਰੂ ਕੀਤਾ, ਫਿਰ ਵੀ ਦੁਰਗਾ ਮਾਤਾ ਦੇ ਸਾਹਮਣੇ ਉਹਨਾਂ ਨੇ ਪੁਕਾਰਾਂ ਕੀਤੀਆਂ, ਪਰ ਮਹਿਮੂਦ ਦਾ ਸੁਭਾਅ ਬੜਾ ਬੇਰਹਿਮ ਸੀਗਾ, ਸਾਰਿਆਂ ਨੂੰ ਉਹਨੇ ਵੱਢਤਾ। ਬਹੁਤ ਉੱਥੇ ਮਾਰ ਧਾੜ ਹੋਈ ਆ। ਮਾਤਾ ਜੀ ਦੇ ਬੁੱਤ ਨੂੰ, ਦੁਰਗਾ ਮਾਤਾ ਜੀ ਦੇ ਬੁੱਤਾਂ ਨੂੰ ਤੋੜ ਦਿੱਤਾ ਗਿਆ। ਇੱਦਾਂ ਹੀ ਕਰਦੇ ਹੁੰਦੇ ਸੀਗੇ ਤੁਰਕ ਜਿਹੜੇ ਸੀਗੇ, ਮਹਿਮੂਦ ਗਜ਼ਨਵੀ ਵਰਗੇ, ਇਹ ਨਹੀਂ ਸੀ ਵੇਖਦੇ ਹੁੰਦੇ ਵੀ ਇਹਦੀ ਭਾਵਨਾ ਇਹਦੇ ਨਾਲ ਜੁੜੀ ਹੋਈ ਆ। ਉਹਨੇ ਕੀ ਕੀਤਾ, ਮਾਤਾ ਦੁਰਗਾ ਦੇ ਵੱਡੇ ਸਾਰੇ ਬੁੱਤ ਨੂੰ ਤੋੜ ਕੇ ਇਹਦੇ ਟੁਕੜੇ ਗਜ਼ਨੀ, ਮੱਕਾ, ਬਗਦਾਦ ਭੇਜੇ ਗਏ, ਜਿੱਥੇ ਮਸੀਤਾਂ ਬਣੀਆਂ ਸੀਗੀਆਂ। ਤੇ ਮੁਸਲਮਾਨ ਕੀ ਕਰਦੇ ਸੀਗੇ, ਇਹਨਾਂ ਟੁਕੜਿਆਂ ਤੇ ਪੈਰ ਰੱਖ ਕੇ ਮਸੀਤਾਂ ਅੰਦਰ ਜਾਣ ਇਹਨੇ ਹੁਕਮ ਵੀ ਕੀਤਾ ਸੀ। ਇੱਥੇ ਵਿਚਾਰੇ ਜਿਹੜੇ ਬ੍ਰਾਹਮਣ ਸੀਗੇ, ਉਹਨਾਂ ਦੀ ਡਿਊਟੀ ਇਹ ਸੀਗੀ ਵੀ ਉਹ ਅਰਦਾਸ ਕਰਨ, ਉਹ ਮਾਤਾ ਦੁਰਗਾ ਦੀ ਪੂਜਾ ਕਰਿਆ ਕਰਨ, ਉਹ ਕਹਿਣ ਮਾਤਾ ਜੀ ਸਾਨੂੰ ਬਚਾ ਲਓ ਇਹਨਾਂ ਤੋਂ, ਇਹਨੇ ਬੇਰਹਿਮ ਸਾਡੇ ਕੋਲ ਆਏ ਆ, ਸਾਨੂੰ ਮਾਰਦੇ ਆ, ਕੁੱਟਦੇ ਆ, ਲੁੱਟਦੇ ਆ।
ਤਾਂ ਇਸ ਤਰ੍ਹਾਂ ਭਾਵ ਕਿ ਉਹਨਾਂ ਨੇ ਬਹੁਤ ਅਰਦਾਸਾਂ ਕੀਤੀਆਂ, ਪਰ ਗਜਨਵੀ ਲੁੱਟਦਾ ਗਿਆ, ਲੁੱਟਦਾ ਗਿਆ, ਭਾਰਤ ਨੂੰ ਉਹਨੇ ਖੂਬ ਲੁੱਟਿਆ। ਫੇਰ ਆਪਾਂ ਗੱਲ ਕਰੀਏ ਬਲਬਨ ਦਾ ਰਾਜ ਆ ਜਦੋਂ ਆਇਆ ਇੱਥੇ ਬਾਰਾਂ ਸੌ ਛਿਆਹਠ ਤੋਂ ਛਿਆਸੀ ਤੱਕ, ਉਹਨੇ ਬਾਰਾਂ ਸੌ ਛਿਆਸੀ ਤੱਕ ਹੁਕਮ ਹੀ ਲਾਏ ਉਹਨੇ ਇੱਥੇ। ਅੱਠ ਤੋਂ ਪੰਜਾਹ ਸਾਲ ਦੇ ਦਰਮਿਆਨ ਹਿੰਦੂਆਂ ਨੂੰ ਕਿਹਾ ਵੀ ਇਹਨਾਂ ਨੂੰ ਮਾਰ ਦਿਓ, ਵੱਢ ਦਿਓ ਤੇ ਔਰਤਾਂ ਨੂੰ ਮੁਸਲਮਾਨਾਂ ਦੇ ਘਰੇ ਨੌਕਰ ਗੁਲਾਮ ਬਣਾ ਕੇ ਰੱਖਿਆ ਜਾਏ। ਤੇ ਸੌ ਦੇ ਕਰੀਬ ਤਾਂ ਬਲਬਨ ਜਿਹੜਾ ਸੀ ਉਹਨੇ ਹਿੰਦੂਆਂ ਦੀ ਚਮੜੀ ਉਤਾਰ ਕੇ ਨਾ ਤੇ ਉਹਦੇ ਵਿੱਚ ਫੂਸ ਭਰ ਕੇ ਟੰਗ ਦਿੱਤਾ ਸੀਗਾ ਵੱਖ-ਵੱਖ ਸ਼ਹਿਰ ਦੇ ਜਿਹੜੇ ਦਰਵਾਜ਼ੇ ਹੁੰਦੇ ਉਹਨਾਂ ਤੇ। ਤੇ ਬਹੁਤ ਹਿੰਦੂਆਂ ਨੂੰ ਵਿਚਾਰਿਆਂ ਨੂੰ ਹਾਥੀਆਂ ਦੇ ਪੈਰਾਂ ਥੱਲੇ ਲਤਾੜਿਆ ਤੇ ਹਰ ਪਿੰਡ ਤੇ ਜੰਗਲ ਦੇ ਬਾਹਰ ਹਿੰਦੂਆਂ ਦੀਆਂ ਲਾਸ਼ਾਂ ਦੇ ਢੇਰ ਹੀ ਢੇਰ ਲੱਗ ਗਏ। ਤਾਂ ਇਸ ਤਰ੍ਹਾਂ ਇੰਨੇ ਪਾਪ ਕੀਤੇ ਉਹਨੇ। ਫਿਰ ਰਾਜ ਆਇਆ ਅਲਾਉਦੀਨ ਖਿਲਜੀ ਦਾ। ਇਹ ਬਾਰਾਂ ਸੌ ਛਿਆਨਵੇਂ ਤੋਂ ਲੈ ਕੇ ਤੇਰਾਂ ਸੌ ਸੋਲਾਂ ਈਸਵੀ ਤੱਕ ਰਾਜ ਇਹਦਾ ਹੋਇਆ। ਇਹਨੇ ਵੀ ਬੜਾ ਕੁਝ ਕੀਤਾ। ਕਹਿੰਦਾ ਜੇ ਮੈਂ ਹਿੰਦੂਆਂ ਪਾਸੋਂ ਚਾਂਦੀ ਮੰਗਾਂ, ਉਹ ਮੈਨੂੰ ਸੋਨਾ ਦੇਣ, ਮੈਨੂੰ ਕਹਿਣ ਤੁਸੀਂ ਤਾਂ ਸੋਨਾ ਲੈ ਲਓ ਜੀ, ਸੋਨਾ, ਮੇਰਾ ਸਤਿਕਾਰ ਕਰਨ। ਹਿੰਦੂ ਘੋੜੇ ਤੇ ਨਹੀਂ ਚੜ੍ਹ ਸਕਦੇ। ਉਹਨੇ ਆਰਡਰ ਕੱਢਿਆ, ਹੁਕਮ ਕੀਤਾ। ਦੇਖੋ ਇਹ ਹਉਮੈ ਹੀ ਸੀਗੀ, ਨਾ ਚੰਗੇ ਕੱਪੜੇ ਪਾ ਸਕਦੇ ਆ, ਨਾ ਹਿੰਦੂ ਪਾਨ ਚਬਾ ਸਕਦੇ ਆ। ਇੱਥੋਂ ਤੱਕ ਹੁਕਮ ਕੀਤਾ, ਤੁਸੀਂ ਹੈਰਾਨ ਹੋ ਜਾਓਗੇ, ਜੇ ਕੋਈ ਮੁਸਲਮਾਨ ਕਿਸੇ ਹਿੰਦੂ ਦੇ ਮੂੰਹ ਵਿੱਚ ਥੁੱਕਣਾ ਚਾਹਵੇ ਤਾਂ ਹਿੰਦੂ ਜਿਹੜਾ ਨਾ ਉਹ ਤੇ ਉਹਨੂੰ ਆਪਣਾ ਮੂੰਹ ਖੋਲ੍ਹ ਦੇਣਾ ਚਾਹੀਦਾ ਬਿਨਾਂ ਕਿਸੇ ਝਿਜਕ ਤੋਂ। ਉਹ ਇੱਕਦਮ ਮੂੰਹ ਖੋਲ੍ਹਣਾ ਪਊਗਾ ਉਹਨੂੰ, ਜੇ ਨਹੀਂ ਖੋਲ੍ਹੂਗਾ ਤੇ ਮਾਰਿਆ ਜਾਊਗਾ। ਫਿਰ ਅਲਾਉਦੀਨ ਨੇ ਕਿਹਾ ਵੀ ਜੇ ਮੈਂ ਹਿੰਦੂਆਂ ਨੂੰ ਹੁਕਮ ਦੇਵਾਂ, ਉਹ ਚੂਹਿਆਂ ਦੀ ਤਰ੍ਹਾਂ ਖੱਡਾਂ 'ਚ ਵੜਨ ਨੂੰ ਤਿਆਰ ਹੋ ਜਾਣ। ਦੇਖੋ ਜੀ, ਇੰਨੀ ਜ਼ਿਆਦਾ ਨਫ਼ਰਤ ਉਹਨਾਂ ਲੋਕਾਂ ਨੇ ਕੀਤੀ ਸੀ। ਤਾਂ ਇਹ ਸੋਚ ਤੋਂ ਪਰੇ ਹੋ ਜਾਂਦੀਆਂ ਨੇ ਗੱਲਾਂ। ਫਿਰ ਅਕਬਰ ਨੇ ਪੰਦਰਾਂ ਸੌ ਛਪੰਜਾ ਤੋਂ ਸੋਲਾਂ ਸੌ ਪੰਜ ਤੱਕ ਰਾਜ ਕੀਤਾ। ਕਈ ਰਾਜ ਘਰਾਣਿਆਂ ਦੀਆਂ ਹਿੰਦੂ ਔਰਤਾਂ ਨੂੰ ਰਾਜਿਆਂ ਨੇ ਆਪ ਹੀ ਅਕਬਰ ਦੇ ਨਾਲ ਵਿਆਹ ਦਿੱਤਾ, ਡਰਦੇ ਸੀਗੇ ਉਹ। ਫਿਰ ਔਰੰਗਜ਼ੇਬ ਨੇ ਸੋਲਾਂ ਸੌ ਅਠਵੰਜਾ ਤੋਂ ਲੈ ਕੇ ਸਤਾਰਾਂ ਸੌ ਤੱਕ ਇਹ ਰਾਜ ਜਦੋਂ ਕੀਤਾ, ਲੱਖਾਂ ਹਿੰਦੂਆਂ ਨੂੰ ਤੁਸੀਂ ਜਾਣਦੇ ਹੀ ਹੋ ਜ਼ਬਰਦਸਤੀ ਮੁਸਲਮਾਨ ਬਣਾਉਣ ਲਈ ਤਸੀਹੇ ਦਿੱਤੇ ਗਏ। ਇਹੋ ਜਿਹੀ ਅਤੀ ਡਿੱਗੀ ਹੋਈ ਦਸ਼ਾ ਵਿੱਚ ਹਿੰਦੂ ਕੌਮ ਸੀਗੀ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹ ਗੁਰੂ ਮਹਾਰਾਜ ਕੋਲ, ਸੱਚੇ ਪਾਤਸ਼ਾਹ ਜੀ ਕੋਲ ਆ ਕੇ ਬੇਨਤੀ ਕਰਦੇ ਆ ਕਸ਼ਮੀਰੀ ਪੰਡਤ, ਤੁਸੀਂ ਜਾਣਦੇ ਹੋ ਇੰਨਾ ਕੁ ਇਤਿਹਾਸ ਤਾਂ। ਮਹਾਰਾਜ ਨੇ ਉਹਨਾਂ ਦੀ ਬੇਨਤੀ ਮੰਨੀ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਤਾਂ ਮਹਾਰਾਜ ਨੇ ਉੱਥੇ ਫਿਰ ਇਹਨਾਂ ਦੀ ਬਾਂਹ ਫੜੀ ਜਦੋਂ ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਸਵਾਲ ਜਿਹੜਾ ਉੱਠਦਾ ਉਹ ਇਹ ਕਿ ਜਦੋਂ ਇਹਨਾਂ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਸੀ ਸਨਾਤਨੀਆਂ ਨੇ, ਉਦੋਂ ਇਹਨਾਂ ਦੀ ਸਹਾਇਤਾ ਕਿਸੇ ਦੇਵੀ ਨੇ ਕਿਉਂ ਨਹੀਂ ਕੀਤੀ? ਹਿੰਦੂ ਪੰਡਤ ਇਕੱਠੇ ਹੋ ਕੇ ਨੌਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕਿਉਂ ਆਏ? ਤਾਂ ਇਹ ਸੋਚਣ ਦੀ ਲੋੜ ਆ ਸਾਨੂੰ। ਜਦੋਂ ਆਪਾਂ ਇੰਨਾ ਕੁ ਪਿਛੋਕੜ ਸਮਝ ਜਾਵਾਂਗੇ, ਅਗਲਾ ਪਾਠ ਆਪਾਂ ਨੂੰ, ਅਗਲੀ ਗੱਲ ਆਪਾਂ ਨੂੰ ਆਪੇ ਹੀ ਸਮਝ ਆ ਜੂਗੀ, ਜੋ ਮੈਂ ਪਹਿਲਾਂ ਆਪ ਜੀ ਨੂੰ ਦੱਸ ਚੁੱਕਿਆ। ਤਾਂ ਗੁਰਮੁਖ ਪਿਆਰਿਓ, ਤਾਂ ਇਸ ਤਰ੍ਹਾਂ ਦੀ ਇਹ ਸਾਰੀ ਗੱਲਬਾਤ ਹੈ ਜੀ। ਜਦੋਂ ਵੀ ਇਹ ਵੈਦਿਕ ਧਰਮ, ਸਨਾਤਨ ਧਰਮ, ਹਿੰਦੂ ਧਰਮ ਆਪਾਂ ਕਹਿ ਲਈਏ, ਹੌਲੀ ਹੌਲੀ ਇਹਦੇ ਨਾਮ ਵੀ ਬਦਲੇ ਆ, ਇਹਨਾਂ ਦੀ ਦਸ਼ਾ ਇਹ ਹੋ ਗਈ ਵੀ ਹਿੰਦੂ ਕੌਮ ਖਤਮ ਹੋਣ ਤੇ ਆ ਗਈ। ਤਾਂ ਇੱਕ ਪਾਸ ਇਹਨਾਂ ਦੇ ਇਹ ਸੀਗਾ ਵੀ ਸਾਨੂੰ ਦੇਵੀ ਦੇਵਤੇ ਬਚਾ ਲੈਣਗੇ, ਪਰ ਨਹੀਂ। ਇਹਨਾਂ ਨੇ ਫਿਰ ਉਦੋਂ ਗੁਰੂ ਘਰੇ ਆ ਕੇ ਮਹਾਰਾਜ ਕੋਲ ਬੇਨਤੀਆਂ ਕੀਤੀਆਂ, ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੀ ਬਾਂਹ ਫੜੀ। ਹਿੰਦੂ ਕੌਮ ਨੂੰ ਸੇਧ ਦੇਣ ਵਾਸਤੇ ਕਿਸੇ ਪੈਗੰਬਰ ਦੀ ਲੋੜ ਸੀ। ਦੇਖੋ, ਜਦੋਂ ਬਿਮਾਰੀ ਵੱਧ ਜਾਂਦੀ ਆ, ਡਾਕਟਰ ਜ਼ਰੂਰ ਆਉਂਦਾ ਉਦੋਂ। ਵਹਿਮਾਂ ਵਿੱਚ ਗਰਸੀ ਹੋਈ ਕੌਮ ਆਪ ਹੱਥ ਪੱਲਾ ਨਹੀਂ ਮਾਰਦੀ ਸੀ। ਇਸ ਕਰਕੇ ਇਹੀ ਸਬਕ ਸਿਖਾਉਣ ਲਈ ਜਦੋਂ ਤੱਕ ਆਪ ਹਥਿਆਰ ਨਹੀਂ ਚੁੱਕਦੇ, ਉਦੋਂ ਤੱਕ ਇਹਨਾਂ ਦੀ ਰੱਖਿਆ ਨਹੀਂ ਸੀ ਹੋ ਸਕਦੀ। ਤਾਂ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੀ ਖਾਤਰ ਫਿਰ ਬਲੀਦਾਨ ਦਿੱਤਾ। ਇਹ ਭਾਵੇਂ ਇਹ ਅਹਿਸਾਨ ਮੰਨਣ ਚਾਹੇ ਨਾ, ਉਹ ਵੱਖਰੀ ਗੱਲ ਆ ਜੀ। ਹਿੰਦੂ ਵੀਰਾਂ ਦੇ ਮੱਥੇ ਉੱਪਰ ਲੱਗਾ ਹੋਇਆ ਤਿਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਨ ਆ। ਜੇ ਮਹਾਰਾਜ ਆਪਣਾ ਖੂਨ ਨਾ ਡੋਲ੍ਹਦੇ ਉੱਥੇ, ਤਾਂ ਇਹਨਾਂ ਦਾ ਧਰਮ ਬਚਣਾ ਨਹੀਂ ਸੀਗਾ, ਕਿਉਂਕਿ ਔਰੰਗਜ਼ੇਬ ਇਹਨਾਂ ਨੂੰ ਬੜੀ ਤੇਜ਼ੀ ਦੇ ਨਾਲ ਮੁਸਲਮਾਨ ਬਣਾ ਰਿਹਾ ਸੀ। ਇਸ ਕਰਕੇ ਤੇ ਜਿਹੜੀ ਮਾਤਾ ਦੁਰਗਾ ਨੂੰ ਇਹ ਮੰਨਦੇ ਸੀਗੇ, ਉਹ ਇਹ ਤਾਂ ਨਹੀਂ ਨਾ ਕਹਿੰਦੀ ਕਿ ਇਹ ਕੌਮ ਚੂੜੀਆਂ ਪਾ ਲਵੇ ਤੇ ਉਹ ਸਹਾਇਤਾ ਕਰੇਗੀ, ਇਸ ਤਰ੍ਹਾਂ ਨਹੀਂ ਹੁੰਦਾ। ਮਾਤਾ ਨੇ ਤਾਂ ਇਹਨਾਂ ਨੂੰ ਕਦੇ ਗਲਤ ਪ੍ਰੇਰਣਾ ਨਹੀਂ ਸੀ ਦਿੱਤੀ। ਇਸੇ ਕਰਕੇ ਇਸੇ ਵਹਿਮ ਨੂੰ ਦੂਰ ਕਰਨ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੋਲਾ ਮਹੱਲਾ, ਇਹ ਅੰਮ੍ਰਿਤ ਛਕਾਇਆ, ਖੰਡੇ ਦੀ ਪੌਲ, ਇਹ ਮਰਿਆਦਾ ਬਣਾਈ। ਗੁਰੂ ਸਾਹਿਬ ਜੀ ਨੇ ਜਿਹੜੇ ਲੋਕ, ਜਿਹੜੀ ਕੌਮ ਲਤਾੜੀ ਜਾ ਰਹੀ ਸੀ, ਇਨਹੀ ਕੋ ਸਰਦਾਰ ਬਣਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ। ਤਾਂ ਜਦੋਂ ਨੌਵੇਂ ਪਾਤਸ਼ਾਹ ਜੀ ਸ਼ਹੀਦ ਹੋ ਗਏ, ਦਸਵੇਂ ਪਾਤਸ਼ਾਹ ਜੀ ਨੇ ਪੰਜ ਸੌ ਬ੍ਰਾਹਮਣਾਂ ਦਾ ਇਕੱਠ ਕੀਤਾ। ਪੁੱਛਿਆ, ਪੰਡਤ ਜੀ ਹੁਣ ਦੱਸੋ ਕੀ ਕੀਤਾ ਜਾਵੇ? ਤਾਂ ਗੁਰੂ ਮਹਾਰਾਜ ਨੇ ਆਪ ਦੀ ਬੇਨਤੀ ਕਰਨ ਤੇ ਤਾਂ ਸ਼ਹੀਦੀ ਪਾ ਲਈ ਆ ਪਿਤਾ ਜੀ ਨੇ, ਉਪਾਅ ਦੱਸੋ। ਤਾਂ ਇੱਕ ਪੰਡਤ ਸੀਗਾ, ਉਹਨੇ ਕਿਹਾ ਵੀ ਸੱਚੇ ਪਾਤਸ਼ਾਹ ਜੀ ਇਹ ਦੁਰਗਾ ਨੂੰ ਪ੍ਰਗਟ ਕਰੋ, ਉਹ ਸ਼ਕਤੀ ਦੇਵੇਗੀ। ਅਸਲ ਗੱਲ ਜਿਹੜੀ ਜਿੱਥੇ ਅਸੀਂ ਸਮਝਣ ਵਿੱਚ ਭੁਲੇਖਾ ਖਾ ਜਾਂਦੇ ਹਾਂ ਵੀ ਉਹ ਬ੍ਰਾਹਮਣ ਮਹਾਰਾਜ ਨੂੰ ਹਜੇ ਵੀ ਉਹਨਾਂ ਨੂੰ ਇਹ ਸੀਗਾ ਵੀ ਦੁਰਗਾ ਨੂੰ ਪ੍ਰਗਟ ਕਰਨਗੇ। ਸੈਂਕੜੇ ਸਾਲਾਂ ਦੇ ਜ਼ੁਲਮ ਸਹਿ ਕੇ ਵੀ ਹਜੇ ਵੀ ਇਹਨਾਂ ਦੇ ਦਿਲ ਵਿੱਚੋਂ ਗੱਲ ਨਹੀਂ ਸੀ ਗਈ, ਪਤਾ ਨਹੀਂ ਸੀਗਾ ਲੱਗਿਆ ਵੀ ਸ਼ਾਸਤਰ ਕੇ ਅਧੀਨ ਹੈ ਰਾਜ, ਵੀ ਸ਼ਾਸਤਰਾਂ ਦੇ ਨਾਲ ਰਾਜ ਹੋਣਾ ਹੁਣ। ਗੁਰੂ ਸਾਹਿਬ ਕਿਸੇ ਤਰੀਕੇ ਨਾਲ ਵਿਧੀ ਨਾਲ ਇਹਨਾਂ ਨੂੰ ਸਮਝਾਉਣਾ ਚਾਹੁੰਦੇ ਸੀਗੇ। ਤਾਂ ਉਹ ਇੱਕਦਮ ਨਹੀਂ ਨਾ ਕੋਈ ਗੱਲ ਕੱਟੀ ਜਾਂਦੀ ਹੁੰਦੀ ਕਿਸੇ ਦੀ। ਬੁਲਾਇਆ ਇਹਨਾਂ ਪੰਡਤਾਂ ਨੂੰ। ਮਹਾਰਾਜ ਨੇ ਕਿਹਾ, ਪੰਡਤ ਜੀ, ਇਹ ਚੰਡੀ ਕਿਵੇਂ ਪ੍ਰਗਟ ਹੋ ਸਕਦੀ ਆ ਜਾਂ ਦੇਵੀ? ਪੰਡਤਾਂ ਦਾ ਮੁਖੀ ਸੀਗਾ ਜਿਹੜਾ, ਉਹਨੇ ਫਿਰ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਜੀ, ਇਹ ਨੈਣਾ ਦੇਵੀ ਦੀ ਪਹਾੜੀ ਉੱਪਰ ਜੇ ਤੁਸੀਂ ਸਾਨੂੰ ਹਵਨ ਕਰਨ ਦੀ ਆਗਿਆ ਦੇ ਦੋ ਤਾਂ ਉਹ ਚੰਡੀ ਜਿਹੜੀ ਪ੍ਰਗਟ ਹੋ ਸਕਦੀ ਹੈ। ਤਾਂ ਮਹਾਰਾਜ ਨੇ ਕਿਹਾ, ਪੰਡਤ ਜੀ ਵੀ ਦੱਸੋ। ਚਲੋ ਇਹਨਾਂ ਦੀ ਮਹਾਰਾਜ ਨੇ ਆਖਿਆ ਵੀ ਐਵੇਂ ਨਹੀਂ ਸਮਝਣਗੇ ਇਹ, ਪਹਿਲਾਂ ਇਹਨਾਂ ਨੂੰ ਕਰਕੇ ਦੇਖ ਲੈਣ ਦੀ, ਆਪਾਂ ਜਿਵੇਂ ਕਹਿੰਦਾ ਵੀ ਪਹਿਲਾਂ ਵਾਹ ਲਾ ਲੈਣ ਦੋ, ਬਾਅਦ ਵਿੱਚੋਂ ਜਦੋਂ ਨਾ ਇਹਨਾਂ ਤੋਂ ਕੰਮ ਆਇਆ ਤੇ ਅਸੀਂ ਇਹਨਾਂ ਨੂੰ ਦੱਸ ਦਾਂਗੇ ਢੰਗ ਤਰੀਕਾ ਅਸਲ ਇਹਨੂੰ ਕੰਮ ਕਰਨ ਦਾ ਕੀ ਹੁੰਦਾ, ਕਿੰਨੀ ਕੁ ਸਮੱਗਰੀ ਚਾਹੀਦੀ ਆ। ਪੰਡਤ ਦੇ ਮੁਖੀ ਨੇ ਕਿਹਾ ਵੀ ਹੁਣ ਉਹ ਕੇਸ਼ੋ ਦਾਸ ਸੀਗਾ ਉਹਦਾ ਨਾਮ ਜਿਹੜਾ ਪੰਡਤ ਸੀਗਾ, ਵੀ ਸਮੱਗਰੀ ਇੰਨੀ ਜ਼ਿਆਦਾ ਦੱਸ ਦਿੱਤੀ ਤੇ ਸੋਚਿਆ ਵੀ ਗੁਰੂ ਸਾਹਿਬ ਲਿਆ ਕੇ ਨਹੀਂ ਦੇ ਸਕਣਗੇ। ਪਰ ਮਹਾਰਾਜ ਨੇ ਸਿੱਖਾਂ ਨੂੰ ਇਸ਼ਾਰਾ ਕੀਤਾ, ਸਮੱਗਰੀ ਪਹੁੰਚ ਗਈ, ਹਵਨ ਸ਼ੁਰੂ ਹੋ ਗਿਆ। ਕਈ ਮਹੀਨੇ ਲੰਘ ਗਏ। ਬ੍ਰਾਹਮਣ ਨੇ ਚਲਾਕੀ ਖੇਡੀ ਮਹਾਰਾਜ ਦੇ ਨਾਲ ਵੀ ਇੰਨੀ ਸਮੱਗਰੀ ਤਾਂ ਲਿਆ ਹੀ ਨਹੀਂ ਸਕਦੇ। ਗੁਰੂ ਸਾਹਿਬ ਕੁਝ ਦਿਨਾਂ ਬਾਅਦ ਫਿਰ ਪੁੱਛਦੇ ਆ ਮੁਖੀ ਪੰਡਤ ਨੂੰ ਵੀ ਦੱਸੋ ਜੀ ਵੀ ਉਹ ਚੰਡੀ ਪ੍ਰਗਟ ਹੋਈ ਆ ਕਿ ਨਹੀਂ? ਪਰ ਉਹ ਕਹਿ ਦੇਣ ਵੀ ਕੱਲ੍ਹ ਨੂੰ ਹੋ ਜਾਏਗੀ, ਪਰਸੋਂ ਨੂੰ ਹੋ ਜਾਏਗੀ। ਅਖੀਰ ਇੱਕ ਦਿਨ ਮਹਾਰਾਜ ਆਪਣੇ ਨਾਲ ਉਹਨਾਂ ਨੇ ਸਿੰਘ ਲਏ ਆ। ਜਾ ਕੇ ਉੱਥੇ ਮਹਾਰਾਜ ਨੇ ਮੁਖੀ ਤੋਂ ਪੁੱਛਿਆ, ਪੰਡਤ ਜੀ ਅੱਜ ਵੀ ਦੇਵੀ ਪ੍ਰਗਟ ਹੋਊਗੀ ਕਿ ਨਹੀਂ? ਮੁਖੀ ਪੰਡਤ ਨੇ ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਦੇਖਦਾ ਵੀ ਇਹਨਾਂ ਦੇ ਨੇਤਰ ਲਾਲ ਆ, ਉਹਨੂੰ ਫਿਕਰ ਪੈ ਗਿਆ ਵੀ ਇੰਨੇ ਮਹੀਨੇ ਅਸੀਂ ਵਿਹਲੀਆਂ ਇੱਥੇ ਖਾਧੀਆਂ, ਅੱਜ ਖੈਰ ਨਹੀਂ ਸਾਡੀ। ਤਾਂ ਉਹਨੇ ਹੱਦ ਦਰਜੇ ਦੀ ਜਿਹੜੀ ਕਮੀਨਗੀ ਦਿਖਾਈ ਸੀ, ਭਰਮਾਇਆ ਸੀਗਾ, ਬੋਲਿਆ ਸੀ, ਸੱਚੇ ਪਾਤਸ਼ਾਹ ਦੁਰਗਾ ਪ੍ਰਗਟ ਤਾਂ ਹੋ ਸਕਦੀ ਆ ਚੰਡੀ, ਪਰ ਭੇਟਾ ਮੰਗਦੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਾਵ ਕੀ ਮੂਰਖ ਬਣਾਉਣਾ ਚਾਹਿਆ, ਜਾਣਦਾ ਨਹੀਂ ਸੀ ਇਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ ਨੇ। ਪੰਡਤ ਨੇ ਸੋਚਿਆ ਵੀ ਹੁਣ ਬਚ ਨਿਕਲਾਂਗੇ। ਜਦੋਂ ਮਹਾਰਾਜ ਨੇ ਪੁੱਛਿਆ, ਭਾਈ ਦੱਸੋ ਵੀ ਇਹ ਚੰਡੀ ਕਿਹਦੀ ਭੇਟਾ ਮੰਗਦੀ ਆ? ਪੰਡਤ ਕਹਿਣ ਲੱਗਾ, ਸੱਚੇ ਪਾਤਸ਼ਾਹ ਤੁਹਾਡੇ ਪੁੱਤਰ ਦੀ ਭੇਟਾ ਮੰਗਦੀ। ਪਾਤਸ਼ਾਹ ਜੀ ਨੇ ਫਿਰ ਕਿਰਪਾਨ ਦੇ ਦਸਤੇ ਨੂੰ ਹੱਥ ਪਾਇਆ, ਇੱਕਦਮ ਕੜਕ ਕੇ ਬਚਨ ਕੀਤੇ, ਪੰਡਤ ਜੀ ਤੁਸੀਂ ਸਾਡੇ ਪੁੱਤਰ ਹੋ, ਤੁਹਾਡੇ ਨਾਲੋਂ ਪਿਆਰਾ ਪੁੱਤਰ ਸਾਡਾ ਕੌਣ ਹੋ ਸਕਦਾ, ਭੇਟਾ ਲਈ ਤਿਆਰ ਹੋ ਜਾਓ। ਪੰਡਤ ਜੀ ਦੇ ਹੋਸ਼ ਉੱਡ ਗਏ, ਰੰਗ ਪੀਲਾ ਪੈ ਗਿਆ, ਕਿਰਿਆ ਖਰਾਬ ਹੋ ਗਈ। ਕੰਬਦੀ ਆਵਾਜ਼ ਵਿੱਚ ਬੋਲਿਆ, ਸੱਚੇ ਪਾਤਸ਼ਾਹ ਮੇਰੀ ਤਾਂ ਕਿਰਿਆ ਹੀ ਖਰਾਬ ਹੋ ਗਈ ਹੈ, ਮੈਂ ਇਸ਼ਨਾਨ ਕਰਿਆ ਵਾਂ। ਵੀ ਬਲੀ ਉਦੋਂ ਦੇਈਦੀ ਆ ਜਦੋਂ ਨਹਾ ਧੋ ਕੇ ਇਸ਼ਨਾਨ ਕਰਵਾ ਕੇ। ਮਹਾਰਾਜ ਹੱਸ ਪਏ, ਬਚਨ ਕੀਤੇ, ਪੰਡਤ ਜੀ ਜਲਦੀ ਆਇਓ।
ਤੁਹਾਡੇ ਆਏ ਤੇ ਤੁਹਾਡੀ ਭੇਟਾ ਦੇਣੀ ਹੈ। ਪੰਡਤ ਜੀ ਨੇ ਫਿਰ ਕੀ ਆਉਣਾ ਸੀਗਾ? ਸਾਧ ਸੰਗਤ ਜੀ, ਸਾਰੇ ਦੇ ਸਾਰੇ ਦੂਜੇ ਪੰਡਤ ਵੀ ਖਿਸਕ ਗਏ ਆ। ਉਡੀਕ ਕੀਤੀ ਆ, ਸਿੱਖ ਭੇਜੇ ਪੰਡਤ ਜੀ ਨੂੰ ਲੱਭਣ ਲਈ, ਪਰ ਪੰਡਤ ਜੀ ਕਿੱਥੇ ਲੱਭਦੇ ਆ? ਪਤਾ ਨਹੀਂ ਕਿਹੜੀ ਖੱਡ ਵਿੱਚ ਬੈਠ ਕੇ ਭਜਨ ਕਰ ਰਹੇ ਹੋਣਗੇ, ਨਾ ਲੱਭੇ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਭਾਈ ਇਹ ਪੰਡਤਾਂ ਦੇ ਪਾਸੋਂ ਤਾਂ ਦੁਰਗਾ ਪ੍ਰਗਟ ਨਹੀਂ ਹੋਈ ਚੰਡੀ, ਲਓ ਜੀ ਹੁਣ ਆਪਾਂ ਪ੍ਰਗਟ ਕਰਦੇ ਹਾਂ। ਹੁਕਮ ਦਿੱਤਾ, ਸਾਰੀ ਸਮੱਗਰੀ ਅੱਗ 'ਚ ਸੁੱਟ ਦਿਓ। ਜਦੋਂ ਅੱਗ ਦੀ ਲਾਟ ਨਿਕਲੀ ਨਾ, ਸੱਚੇ ਪਾਤਸ਼ਾਹ ਜੀ ਨੇ ਮਿਆਨ ਵਿੱਚੋਂ ਕਿਰਪਾਨ ਕੱਢ ਕੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਾਡੀ ਤਾਂ ਭਾਈ ਇਹੀ ਦੁਰਗਾ ਵਾ, ਇਹੀ ਚੰਡੀ ਆ, ਇਹੀ ਭਗੌਤੀ ਆ, ਇਹ ਜ਼ੁਲਮ ਦਾ ਨਾਸ਼ ਕਰੂਗੀ। ਸੋ ਮਹਾਰਾਜ ਨੇ ਤਾਂ ਭਾਈ ਇਹ ਭਰਮਾਂ ਦਾ ਨਾਸ਼ ਕੀਤਾ ਸੀਗਾ, ਜੋ ਹਜ਼ਾਰਾਂ ਸਾਲਾਂ ਤੋਂ ਦੁਰਗਾ ਨੂੰ ਪ੍ਰਗਟ ਕਰਦੇ ਥੱਕ ਗਏ। ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਜਦੋਂ ਵਿਚਾਰੀਏ ਸਿੱਧ ਹੋ ਜਾਂਦਾ ਕਿ ਪਾਤਸ਼ਾਹ ਜੀ ਸੱਚਮੁੱਚ ਉਸ ਚੰਡੀ ਨੂੰ ਪ੍ਰਗਟ ਕਰਨਾ ਚਾਹੁੰਦੇ ਸੀ, ਮੰਨਦੇ ਸੀ ਕਿ ਨਹੀਂ। ਮਹਾਰਾਜ ਦਾ ਬਚਨ ਆ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਈਓ ਹਮਾਰਾ। ਬਿਨ ਕਰਤਾਰ ਨਾ ਕਿਰਤਮ ਮਾਨੋ, ਆਦ ਅਜੂਨ ਅਜੈ ਅਬਿਨਾਸੀ ਤਿਹ ਪਰਮੇਸ਼ਰ ਜਾਣੋ। ਮਹਾਰਾਜ ਜਦੋਂ ਕਹਿੰਦੇ ਤੈਥੋਂ ਹੀ ਬਲ ਰਾਮ ਲੈ, ਤੈਥੋਂ ਹੀ ਬਲ ਕ੍ਰਿਸ਼ਨ ਲੈ, ਨਾਲ ਬਾਣਾ ਰਾਵਣ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕਰ ਗਿਰਾਇਆ, ਤਾਂ ਉਦੋਂ ਫਿਰ ਮਹਾਰਾਜ ਜੀ ਦੇ ਇਹ ਤੈਥੋਂ ਹੀ ਦੇ ਅਰਥ ਕੀ ਨੇ? ਅਕਾਲ ਪੁਰਖ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਤਾਂ ਮਹਾਰਾਜ ਕਹੀ ਜਾਂਦੇ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਉ, ਕਿਸ਼ਨ ਬਿਸ਼ਨ ਕਬਹੂ ਨ ਧਿਆਉ, ਪਖਾਨ ਪੂਜ ਹੋ ਨਹੀਂ। ਮਹਾਰਾਜ ਕਹਿੰਦੇ ਅਸੀਂ ਪੱਥਰਾਂ ਨੂੰ ਨਹੀਂ ਪੂਜਦੇ। ਇਸ ਕਰਕੇ ਭਾਵ ਕਿ ਇੱਥੇ ਹੁਣ ਸ਼ੰਕਾ ਕੀ ਰਹਿ ਗਿਆ। ਤਾਂ ਉਹ ਲੋਕ ਜਿਹੜੇ ਮਹਾਮੂਰਖ ਆ, ਉਹ ਕਹਿ ਦਿੰਦੇ ਆ ਵੀ ਗੁਰੂ ਸਾਹਿਬ ਜੀ ਚੰਡੀ ਦੇ ਉਪਾਸ਼ਕ ਆ, ਉਹ ਦੇਵੀ ਨੂੰ ਮੰਨਦੇ ਸੀ। ਨਹੀਂ ਜੀ, ਹਰ ਧਰਮ ਦਾ ਆਪਣਾ ਆਪਣਾ ਸਤਿਕਾਰ ਹੁੰਦਾ, ਪਰ ਮਹਾਰਾਜ ਚੰਡੀ ਦੇ ਉਪਾਸ਼ਕ ਨਹੀਂ ਹਨ ਜੀ। ਬਚਿੱਤਰ ਨਾਟਕ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਫਰਮਾਉਂਦੇ ਨੇ, ਤਾਹੇ ਪਛਾਨਤ ਹੈ ਨਹਾ ਮਹਾ ਪਸ ਜਾ ਕੋ ਪ੍ਰਤਾਪ ਤਿਹੂੰ ਪੁਰ ਮਾਹੀ, ਪੂਜਤ ਹੈ ਪਰਮੇਸ਼ਰ ਕੈ ਜੇ ਕੈ ਪਰਸੈ ਪਰਲੋਕ ਪਰਾਹੀ, ਪਾਪ ਕਰੋ ਪਰਮਾਰਥ ਕੈ ਜੇ ਪਾਹਨ ਤੇ ਅਤ ਪਾਪ ਲਜਾਹੀ, ਧਾਏ ਪਰੋ ਪਰਮੇਸ਼ਰ ਕੇ ਜੜ ਪਾਹਨ ਮੈਂ ਪਰਮੇਸ਼ਰ ਨਾਹੀ। ਮਹਾਰਾਜ ਕਹਿੰਦੇ ਹਨ, ਹੇ ਮਹਾਮੂਰਖ, ਵਾਹਿਗੁਰੂ ਦਾ ਪ੍ਰਤਾਪ ਤਿੰਨਾਂ ਲੋਕਾਂ 'ਚ ਹੀ ਆ, ਤੇ ਬੰਦਾ ਉਹਨੂੰ ਨਿਦਾਨ ਇੰਨਾ ਵੀ ਸਮਝਦਾ ਨਹੀਂ, ਪਛਾਣਦਾ ਨਹੀਂ। ਜਿਨ੍ਹਾਂ ਨੂੰ ਤੂੰ ਪਰਮੇਸ਼ਰ ਸਮਝਦਾ ਤੇ ਮੰਨਦਾ ਹੈ, ਉਹਨਾਂ ਦੀ ਸੇਵਾ ਦੇ ਨਾਲ ਪਰਲੋਕ ਦੇ ਸੁੱਖਾਂ ਤੋਂ ਦੂਰ ਰਹਿ ਜਾਂਦਾ ਹੈ।
ਇਹ ਪੱਥਰ ਨੂੰ ਪਰਮ ਅਰਥ ਪਰਮੇਸ਼ਰ ਸਮਝ ਕੇ ਪੂਜੇਗਾ ਤਾਂ ਗਤੀ ਨਹੀਂ ਹੋ ਸਕਦੀ। ਵਾਹਿਗੁਰੂ ਦੇ ਚਰਨੀ ਲੱਗ, ਕਿਉਂਕਿ ਇਹਨਾਂ ਪੱਥਰਾਂ ਦੇ ਅੰਦਰ ਪਰਮੇਸ਼ਰ ਨਹੀਂ ਹੈ। ਫਿਰ ਬਚਿੱਤਰ ਨਾਟਕ ਵਿੱਚ ਮਹਾਰਾਜ ਫਰਮਾਉਂਦੇ ਆ, ਅਵਰਨ ਕੀ ਆਸਾ ਕਿਛ ਨਾਹੀ, ਏਕੈ ਆਸ ਧਰੋ ਮਨ ਮਾਹੀ। ਤਾਂ ਇੱਥੇ ਸਾਰਾ ਨਿਰਣਾ ਕਰ ਦਿੰਦੇ ਆ, ਹੋਰਾਂ ਦੇਵੀ ਦੇਵਤਿਆਂ ਦੀ ਆਸ ਕਰਨੀ ਕੁਝ ਵੀ ਨਹੀਂ ਹੈ। ਆਪਣੇ ਸ਼ਬਦ ਰਾਹੀਂ ਮਹਾਰਾਜ ਨੇ ਨਿਰਣਾ ਕਰ ਦਿੱਤਾ। ਤਾਂ ਇਹਦੇ ਵਿੱਚ ਸਾਨੂੰ ਬਹਿਸ ਵਿੱਚ ਪੈਣ ਦੀ ਲੋੜ ਨਹੀਂ ਹੈ ਜੀ। ਕਲਗੀਧਰ ਪਾਤਸ਼ਾਹ ਜੀ ਅਕਾਲ ਉਸਤਤ ਵਿੱਚ ਫਰਮਾਉਂਦੇ ਨੇ, ਮੈਂ ਉਹਨੂੰ ਪ੍ਰਣਾਮ ਕਰਦਾ ਹਾਂ ਜਿਹਦੇ ਚਰਨਾਂ ਵਿੱਚ ਮਾਤਾ ਦੁਰਗਾ ਜੀ ਨੇ ਸ਼ਰਨ ਲਈ ਹੋਈ ਹੈ। ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਣ ਜੇ ਬਸਤ ਭਵਾਨੀ। ਤਾਂ ਜਿਹੜੇ ਪਾਤਸ਼ਾਹ ਜੀ ਇਸ ਤਰ੍ਹਾਂ ਕਹਿ ਰਹੇ ਆ ਕਿ ਉਹ ਰਾਮ, ਰਹੀਮ, ਪੁਰਾਣ, ਕੁਰਾਨ, ਸਿਮਰਤ ਸ਼ਾਸਤਰ, ਵੇਦ, ਸ਼੍ਰੀ ਕ੍ਰਿਸ਼ਨ ਜੀ, ਵਿਸ਼ਨ, ਗਣੇਸ਼ ਆਦਿ ਨੂੰ ਕਿਸੇ ਨੂੰ ਨਹੀਂ ਮੰਨਦੇ। ਫਰਮਾਉਂਦੇ ਆ ਕਿ ਉਹ ਪੱਥਰ ਦੇ ਪੁਜਾਰੀ ਵੀ ਨਹੀਂ, ਉਹ ਕਰਤਾਰ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਨਹੀਂ ਮੰਨਦੇ। ਕਹਿੰਦੇ ਨੇ ਉਹ ਉਸ ਨੂੰ ਮੰਨਦੇ ਆ ਜਿਹਦੇ ਚਰਨਾਂ ਵਿੱਚ ਦੁਰਗਾ ਨੇ ਸ਼ਰਨ ਲਈ ਹੋਈ ਆ। ਤਾਂ ਮਾਤਾ ਦੁਰਗਾ ਵੀ ਜਿਸ ਤੋਂ ਸ਼ਕਤੀਆਂ ਪ੍ਰਾਪਤ ਕਰਦੀ ਆ, ਦਾਤਾਂ, ਸ੍ਰੀ ਰਾਮਚੰਦਰ ਜੀ ਵੀ ਜਿਹਦੇ ਤੋਂ ਬਲ ਲੈਂਦੇ ਆ ਤੇ ਜਿਹਦੇ ਤੋਂ ਫਿਰ ਇਹ ਸਾਰੇ ਹੀ ਬਲ ਲੈ ਕੇ ਅਵਤਾਰੀ ਪੁਰਖ ਦੁਨੀਆ ਤੇ ਆਉਂਦੇ ਆ, ਉਹ ਪਾਤਸ਼ਾਹ ਜੀ ਉਹਨੂੰ ਮੰਨਦੇ, ਉਹ ਅਕਾਲ ਪੁਰਖ ਆ। ਇਸ ਕਰਕੇ ਹੁਣ ਕੋਈ ਮੂਰਖ ਹੀ ਕਹਿ ਸਕਦਾ ਕਿ ਗੁਰੂ ਜੀ ਚੰਡੀ ਦੇ ਪੁਜਾਰੀ ਹਨ ਜਾਂ ਉਹ ਕਿਸੇ ਦੇਵੀ ਦੇ ਪੁਜਾਰੀ ਹਨ। ਤਾਂ ਇੱਥੇ ਇਤਿਹਾਸ ਵਿੱਚ ਜੋ ਹਵਾਲੇ ਆਏ ਆ ਉਹ ਤੋਂ ਸੁਣ ਕੇ ਆਪ ਜੀ ਨੂੰ ਹੁਣ ਪੂਰਨ ਰੂਪ ਵਿੱਚ ਪਤਾ ਲੱਗ ਗਿਆ ਹੋਵੇਗਾ ਕਿ ਇੱਥੇ ਬਹੁਤ ਲੋਕ ਭਾਰਤ ਨੂੰ ਲੁੱਟਣ ਆਏ, ਮੰਗੋਲ ਆਏ, ਡੱਚ ਆਏ, ਗੋਰੇ ਆਏ, ਮਹਿਮੂਦ ਗਜ਼ਨਵੀ ਵਰਗੇ ਆਏ, ਬਲਬਨ ਵਰਗੇ ਆਏ, ਅਲਾਉਦੀਨ ਖਿਲਜੀ ਆਇਆ, ਬੜੇ ਆਏ, ਬਾਬਰ ਵਰਗਿਆਂ ਨੇ ਇੱਥੇ ਬਹੁਤ ਇਹਨੂੰ ਲੁੱਟਿਆ। ਪਰ ਅਸਲ ਦੇ ਵਿੱਚ ਉਦੋਂ ਫਿਰ ਮਹਾਰਾਜ ਜੀ ਨੇ ਹੀ ਕਿਹਾ ਕਿ ਇਹਨਾਂ ਨੂੰ ਇਸ ਤਰ੍ਹਾਂ ਮੰਤਰਾਂ, ਜਾਦੂ ਟੂਣਿਆਂ ਨਾਲ ਨਹੀਂ ਰੋਕਿਆ ਜਾਣਾ। ਤਾਂ ਉਦੋਂ ਖਾਲਸਾ ਰਾਜ, ਖਾਲਸਾ ਪੰਥ ਦੀ ਮਹਾਰਾਜ ਨੇ ਸਥਾਪਨਾ ਕੀਤੀ, ਪੰਜ ਕੱਕੇ ਬਖਸ਼ੇ, ਜਿਨ੍ਹਾਂ ਵਿੱਚ ਸ਼ਾਸਤਰ ਮਹਾਰਾਜ ਨੇ ਆਪਣੇ ਸਿੱਖਾਂ ਨੂੰ, ਯੋਧਿਆਂ ਨੂੰ ਆਪਣੇ ਕੋਲ ਰੱਖਣ ਲਈ ਕਿਹਾ। ਤਾਂ ਫਿਰ ਇਹਨਾਂ ਦੇ ਵਧਦੇ ਹੋਏ ਕਦਮਾਂ ਨੂੰ ਮਹਾਰਾਜ ਨੇ ਰੋਕ ਦਿੱਤਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦਾ ਖਾਲਸਾ ਪੰਥ ਨਿਰਾਲਾ ਪੰਥ ਬਣਿਆ, ਜਿਨ੍ਹਾਂ ਨੇ ਔਰੰਗਜ਼ੇਬ ਵਰਗੇ ਕੱਟੜ ਮੁਸਲਮਾਨ, ਜਿਹੜਾ ਆਪਣੇ ਆਪ ਨੂੰ ਸਮਝਦਾ ਸੀ, ਜ਼ਬਰ ਕਰਦਾ ਸੀ, ਉਹਦੇ ਨਾਲ ਟੱਕਰ ਲਈ ਗੁਰੂ ਜੀ ਦੇ ਧਰਮ ਯੁੱਧ ਚੌਦਾਂ ਜੰਗਾਂ ਮਹਾਰਾਜ ਨੇ ਕੀਤੀਆਂ। ਤਾਂ ਇਹ ਇਤਿਹਾਸ ਜਿਹੜਾ ਵੀ ਇਨਸਾਨ ਹਿਸਟਰੀ ਨੂੰ ਪੜ੍ਹਦਾ, ਇਤਿਹਾਸ ਨੂੰ ਪੜ੍ਹਦਾ, ਉਹਨੂੰ ਗਿਆਨ ਹੋ ਜਾਂਦਾ, ਉਹਨੂੰ ਫਿਰ ਕਹਿਣ ਦੀ, ਸਮਝਾਉਣ ਦੀ ਲੋੜ ਨਹੀਂ ਪੈਂਦੀ। ਤਾਂ ਸਾਧ ਸੰਗਤ ਜੀ, ਇੱਥੇ ਆਪ ਜੀ ਨੂੰ ਇਹਨਾਂ ਵਿਚਾਰਾਂ ਤੋਂ ਹੁਣ ਪਤਾ ਲੱਗ ਗਿਆ ਹੋਵੇਗਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜਾ ਹੀ ਡੂੰਘਾ ਅਨੁਭਵ ਕਰਕੇ ਸਾਰੀਆਂ ਚੀਜ਼ਾਂ ਨੂੰ ਆਪਣੀ ਹੀ ਬਾਣੀ ਵਿੱਚ ਬਿਆਨ ਕਰ ਦਿੱਤਾ ਹੈ। ਤਾਂ ਇੱਥੋਂ ਹੀ ਬਲਰਾਮ ਲੈ ਨਾਲ ਬਾਣਾ ਰਾਵਣ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਚੰਡੀ ਦੀ ਵਾਰ ਵਿੱਚ ਮਹਾਰਾਜ ਜੀ ਦਾ ਬਚਨ ਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਧਾਇਆ, ਕਿਨੈ ਤੇਰਾ ਅੰਤ ਨ ਪਾਇਆ। ਤਾਂ ਅਕਾਲ ਪੁਰਖ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਅਕਾਲ ਪੁਰਖ ਨੇ ਹੀ ਮਾਤਾ ਦੁਰਗਾ ਦੀ ਸਿਰਜਣਾ ਕੀਤੀ ਆ, ਉਹਦੇ ਤੋਂ ਦੈਂਤਾਂ ਦਾ ਨਾਸ ਕਰਾਇਆ। ਸ੍ਰੀ ਰਾਮਚੰਦਰ ਜੀ ਨੂੰ ਜ਼ੋਰ ਦਿੱਤਾ, ਜਿਹਦੇ ਕਰਕੇ ਉਹ ਬਾਣਾਂ ਨਾਲ ਉਹਨਾਂ ਨੇ ਰਾਵਣ ਦਾ ਵੱਧ ਕੀਤਾ। ਸ੍ਰੀ ਕ੍ਰਿਸ਼ਨ ਜੀ ਨੂੰ ਉਹਨਾਂ ਨੇ ਜ਼ੋਰ ਬਖਸ਼ਿਆ ਰੱਬ ਨੇ, ਪਰਮੇਸ਼ਰ ਨੇ, ਜਿਹਦੇ ਕਰਕੇ ਉਹਨਾਂ ਨੇ ਕੰਸ ਨੂੰ ਵਾਲਾਂ ਤੋਂ ਫੜ ਕੇ ਥੱਲੇ ਸਿੱਟਿਆ ਸੀਗਾ। ਇਹ ਸਾਰੀਆਂ ਚੀਜ਼ਾਂ ਵਾਹਿਗੁਰੂ ਪਰਮੇਸ਼ਰ ਤੋਂ ਹੀ ਹੋਈਆਂ ਨੇ। ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤ ਦਾ ਖੇਲ ਬਣਾਇਆ, ਖੰਡਾ ਪ੍ਰਥਮ ਮਨਾਇਕ ਹੈ ਜਿਨ ਸਭ ਸਹਿ ਸਾਰ ਉਪਾਇਆ। ਤਾਂ ਉਹ ਵਾਹਿਗੁਰੂ ਪਰਮੇਸ਼ਰ, ਉਹ ਖੜਗ ਅਕਾਲ ਪੁਰਖ ਨੂੰ ਕਿਹਾ ਜਾਂਦਾ ਹੈ। ਭਗਉਤੀ ਵੀ ਉਸੇ ਸ਼ਕਤੀ ਦਾ ਹੀ ਨਾਂ। ਤਾਂ ਗੁਰੂ ਸਾਹਿਬ ਜੀ ਨੇ ਇਹ ਸਾਰੀ ਜਿਹੜੀ ਵਾਰ ਆ ਚੰਡੀ ਦੀ ਵਾਰ ਵਿੱਚ ਪ੍ਰਗਟ ਕੀਤਾ ਹੈ। ਹੁਣ ਕੋਈ ਵੀ ਸ਼ੰਕਾ ਜਾਂ ਦੁਬਿਧਾ ਨਹੀਂ ਰਹਿ ਜਾਂਦੀ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਪੜ੍ਹੀ ਸੁਣੀ ਬਾਣੀ ਕੀਤੀ ਵਿਚਾਰ, ਹਿਰਦਿਆਂ 'ਚ ਵਸੇ ਗੁਰ ਸ਼ਬਦਾਂ ਦੀ ਕਮਾਈ ਕਰਕੇ ਸੋਹਣੇ ਜੀਵਨ ਵਾਲੇ ਬਣੀਏ। ਭੁੱਲ ਚੁੱਕ ਦੀ ਖਿਮਾ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਾਨ ਬੜੀ ਉੱਚੀ ਸੁੱਚੀ ਹੈ। ਦੇਹੋ ਸੱਜਣੇ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।